Pukar News channel.
ਇਹ ਦੇਖੋ ਜੀ, ਦੇਖਣ ਚ ਆਇਆ ਕਿ ਇਹ ਦੋਨੇ ਜਿਹੜੇ ਸੀ, ਜਿਨ੍ਹਾਂ ਨੇ ਲੜਾਈ ਹੋਈ ਆ, ਇਹ ਦੋਨੇ OST centre ਸਾਡੇ ਜਿਹੜੇ, ਉੱਥੋਂ ਇਹ ਡੇਲੀ ਜਿਹੜੇ ਗੋਲੀਆਂ ਮਿਲਦੀਆਂ, ਉਹ ਖਾਂਦੇ ਸੀ।
ਜੀ।
ਖਾਂਦੇ ਆ ਤੇ ਵਿੱਚ ਕਈ ਖਾਂਦੇ ਖਾਂਦੇ ਕੋਈ ਇਹਨਾਂ ਦੇ ਆਪਸ ਵਿੱਚ ਹੀ ਕੋਈ ਖੁੰਦਕਬਾਜ਼ੀ ਹੋ ਗਈ ਤੇ ਇਹ ਲੜਾਈ ਹੋ ਪਈ ਤੇ ਲੜਾਈ ਉਹ ਸੜਕ ਵਿੱਚ ਹੁੰਦੀ ਹੁੰਦੀ ਸਾਡੇ ਹਸਪਤਾਲ ਦੇ ਅੰਦਰ ਆ ਗਏ। ਇਹ ਲੜਦੇ ਲੜਦੇ ਕਿਰਪਾਨਾਂ ਵੀ ਕੱਢੀਆਂ ਸੀਗੀਆਂ, ਕੁਛ ਵੀ ਹੋ ਸਕਦਾ ਸੀਗਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਅੱਗੇ ਵੀ ਕਈ ਵਾਰ ਕਿਹਾ ਤੇ ਹੁਣ ਵੀ ਕਹਿੰਦੇ ਆ ਵੀ ਸਾਡਾ ਇਹਨਾਂ ਦਾ ਪ੍ਰਬੰਧ ਕਰੋ, ਕੋਈ ਨਾ ਫੋਰਸ ਭੇਜੋ। ਜਦ ਤੱਕ ਗੋਲੀਆਂ ਮਿਲਦੀਆਂ ਹੈਗੀਆਂ, ਠੀਕ ਹੈ ਨਾ, ਤਾਂ ਪੁਲਿਸ ਤੇ ਜ਼ਰੂਰ ਹੋਣੀ ਚਾਹੀਦੀ ਆ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕਦੀ। ਹੁਣ ਇੱਥੇ ਲੜਾਈ ਹੋਈ ਆ, ਕਿਰਪਾਨਾਂ ਕੱਢੀਆਂ ਹੈਗੀਆਂ, ਕੁਛ ਵੀ ਹੋ ਸਕਦਾ। ਮਰੀਜ਼ ਵੀ ਸਾਡੇ ਜਿਹੜੇ ਪਰੇਸ਼ਾਨ ਹੋ ਗਏ, ਉਹ ਵੀ ਕਾਫੀ ਤੰਗ ਆ ਇਹਨਾਂ ਕੋਲੋਂ, ਤੇ ਆਲੇ ਦੁਆਲੇ ਜਿੰਨੇ ਮਾਰਕੀਟ ਹੈਗੇ ਉਹ ਵੀ ਕਾਫੀ ਤੰਗ। ਹਾਂਜੀ, ਸਾਨੂੰ ਕਾਫੀ ਕੰਪਲੇਂਟ ਵੀ ਦੁਕਾਨਾਂ ਵਾਲਿਆਂ ਵੀ ਕੀਤੀਆਂ, ਜਿਵੇਂ ਕਿ ਲੜਕੀਆਂ ਸਕੂਲ ਹੈਗਾ, ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਵੀ ਕਈ ਵਾਰ ਕਿਹਾ ਵੀ ਜਦੋਂ ਸਾਡੇ ਛੁੱਟੀ ਹੁੰਦੀ ਆ, ਆਉਂਦੀਆਂ ਕੁੜੀਆਂ ਨਾਲ ਇੱਥੇ ਨਸ਼ਈ ਖੜ੍ਹੇ ਹੁੰਦੇ ਹੈਗੇ ਆ ਤੇ ਸਾਨੂੰ ਉਹ ਦੁਰਵਿਵਹਾਰ ਵੀ ਕਰਦੇ ਆ, ਕੁਛ ਗਲਤ ਕਮੈਂਟ ਵੀ ਕਰਦੇ ਹੈਗੇ ਆ।
ਕੀ ਤੁਸੀਂ ਇਹਦੇ ਬਾਰੇ ਕਦੇ ਪੁਲਿਸ ਨਾਲ ਕੁਛ ਰਾਬਤਾ ਕਾਇਮ ਕੀਤਾ?
ਹਾਂਜੀ, ਹਾਂਜੀ, ਮੈਂ ਤਾਂ ਕਈ ਵਾਰ ਕਿਹਾ, ਲਿਖ ਕੇ ਵੀ ਦਿੱਤਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਥੇ ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ।
ਨਹੀਂ, ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ ਸੀ, ਨਾ ਕੋਈ ਚਿੱਟ ਆਈ ਆ ਤੇ ਨਾ ਕੋਈ ਇਨਫੋਰਮੇਸ਼ਨ ਆਈ ਆ। ਤੇ ਹੁਣ ਮੈਂ ਗੇੜਾ ਮਾਰ ਕੇ ਆਇਆ ਉੱਧਰ ਹਸਪੀਟਲ, ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਬਾਹਰ ਕੋਈ ਨਸ਼ੇੜੀਆਂ ਦੀ ਕੋਈ ਮਾੜਾ ਮੋਟਾ ਝਗੜਾ ਹੋਇਆ, ਉਹ ਕੋਈ ਦਾਖਲ ਨਹੀਂ ਹੋਇਆ, ਕੋਈ ਚਲ ਗਿਆ ਉਹ। ਆਪ ਆਪਣੀ ਪੁਲਿਸ ਮੁਲਾਜ਼ਮ ਜਾਂਦੇ, ਗਸ਼ਤ ਜਾਂਦੀ ਸਾਡੀ। ਜੀ। ਠੀਕ ਆ, ਤੇ ਕੋਈ ਇਹੋ ਜਿਹੀ ਸਾਡੇ ਗੱਲ ਸਾਹਮਣੇ ਨਹੀਂ ਆਈ। ਜੇਕਰ ਆਈ, ਕੋਈ ਨੌਲੇਜ 'ਚ ਆਈ ਹੈ, ਦੁਬਾਰਾ ਫਿਰ ਕਾਰਵਾਈ ਕੀਤੀ ਜਾਊਗੀ।
ਜੇਕਰ ਗਸ਼ਤ ਦੀ ਗੱਲ ਕਰਦੀ ਤਾਂ ਕੀ ਇਹ ਲੜਾਈ ਝਗੜਾ ਹੁੰਦਾ?
ਗਸ਼ਤ ਹੁਣ ਜਿਹੜੇ ਸਾਡੇ ਮੁਲਾਜ਼ਮ ਆ, ਇੱਕ ਜਗ੍ਹਾ ਟਿਕ ਕੇ ਨਹੀਂ, ਬਾਕੀ ਸ਼ਹਿਰ 'ਚ ਵੀ ਘੁੰਮਣਾ ਹੁੰਦਾ ਉਹਨੇ।
ਕੀ ਇਸ ਥਾਣੇ ਵਿੱਚ ਮੁਲਾਜ਼ਮਾਂ ਦੀ ਕਮੀ ਹੈ, ਜਿਹੜੀ ਉੱਥੇ ਤੈਨਾਤ ਨਹੀਂ ਹੋ ਸਕਦੇ?
ਮੁਲਾਜ਼ਮ ਜਿਹੜੇ ਸਾਡੇ ਹੈਗੇ, ਉਹ ਆਲਰੇਡੀ ਗਏ ਆ, ਇਲਾਕੇ 'ਚ ਗਏ ਆ।